ਇੱਕ ਬਹਾਦਰ ਕਿਸਾਨ ਜੋ ਖੇਤੀ ਦੇ ਕਾਲੇ ਕਾਨੂੰਨਾਂ ਵਿਰੁੱਧ ਇਸ ਹੱਦ ਤੱਕ ਲੜਿਆ ਕਿ ਉਸਨੇ ਆਪਣੀ ਜ਼ਮੀਨ ਨੂੰ ਹੀ ਆਪਣਾ ਆਜ਼ਾਦ ਦੇਸ਼ ਘੋਸ਼ਿਤ ਕਰ ਦਿੱਤਾ। ਇਹ ਕਹਾਣੀ ਹੈ ਆਸਟ੍ਰੇਲੀਆ ਦੇ ਇੱਕ ਕਿਸਾਨ ਲਿਓਨਾਰਡ ਕੈਸਲੇ ਅਤੇ ਉਸਦੇ ਪਰਿਵਾਰ ਦੀ। ਲਗਭਗ ਅੱਧੀ ਸਦੀ ਪਹਿਲਾਂ ਆਸਟ੍ਰੇਲੀਆ ਸਰਕਾਰ ਨੇ ਇੱਕ ਅਜਿਹਾ ਕਾਨੂੰਨ ਲੈ ਕੇ ਆਂਦਾ ਕਿ ਕਿਸਾਨ ਆਪਣੀ ਮਰਜ਼ੀ ਨਾਲ ਆਪਣੇ ਖੇਤ ਵਿੱਚ ਕਣਕ ਉਗਾ ਕੇ ਨਹੀਂ ਵੇਚ ਸਕਦੇ ਸੀ। ਪਰ ਕੈਸਲੇ ਅਤੇ ਹੋਰ ਪੰਜ ਪਰਿਵਾਰਾਂ ਨੇ ਇਸ ਕਾਨੂੰਨ ਦਾ ਵਿਰੋਧ ਕੀਤਾ, ਕਿਉਂਕਿ ਕੈਸਲੇ ਕੋਲ ਲਗਭਗ 9900 ਏਕੜ ਜ਼ਮੀਨ ਸੀ, ਪਰ ਕਾਨੂੰਨ ਦੇ ਅਨੁਸਾਰ ਉਹ ਸਿਰਫ 99 ਏਕੜ ਵਿੱਚ ਬੀਜੀ ਹੋਈ ਕਣਕ ਹੀ ਵੇਚ ਸਕਦਾ ਸੀ। ਇਸ ਕਿਸਾਨ ਨੇ ਸਾਡੇ ਕਿਸਾਨਾਂ ਵਾਂਗ ਬਹੁਤ ਲੜਾਈਆਂ ਲੜੀਆਂ ਅਤੇ ਕਈ ਵਾਰ ਸਰਕਾਰ ਦਾ ਵਿਰੋਧ ਕੀਤਾ, ਪਰ ਜਦੋਂ ਸਰਕਾਰ ਨੇ ਉਸ ਦੀ ਨਾ ਸੁਣੀ ਤਾਂ ਕੈਸਲੇ ਨੇ 21 ਅਪ੍ਰੈਲ 1970 ਵਿੱਚ ਇੰਟਰਨੈਸ਼ਨਲ ਕਾਨੂੰਨ ਦੇ ਤਹਿਤ ਆਪਣੀ 9900 ਏਕੜ ਜ਼ਮੀਨ ਨੂੰ ਹੀ ਆਪਣਾ ਆਜ਼ਾਦ ਦੇਸ਼ ਘੋਸ਼ਿਤ ਕਰ ਦਿੱਤਾ। ਇਹ ਸਾਈਜ਼ ਵਿੱਚ ਕਈ ਦੇਸ਼ਾਂ ਨਾਲੋਂ ਵੱਡਾ ਸੀ। ਇਸ ਤਰ੍ਹਾਂ ਆਸਟ੍ਰੇਲੀਆ ਦੇ ਵਿੱਚ ਹੀ ਇੱਕ ਹੋਰ ਮਾਈਕਰੋਨੇਸ਼ਨ, ਮੀਨਸ ਕਿ ਛੋਟਾ ਦੇਸ਼ ਬਣ ਗਿਆ, ਜਿਸ ਦਾ ਨਾਮ ਹੱਟ ਰਿਵਰ ਪ੍ਰੋਵਿੰਸ ਰੱਖਿਆ ਗਿਆ। ਕੈਸਲੇ ਨੇ ਆਪਣੇ ਆਪ ਨੂੰ ਉਸ ਦੇਸ਼ ਦਾ ਰਾਜਾ ਬਣਾ ਲਿਆ। ਉਸ ਨੇ ਆਪਣੇ ਦੇਸ਼ ਦੇ ਪਾਸਪੋਰਟ, ਸਟੈਂਪਸ ਅਤੇ ਕਰੰਸੀ ਵੀ ਜਾਰੀ ਕੀਤੀ। ਨਵਾਂ ਦੇਸ਼ ਬਣ ਜਾਣ ਕਾਰਨ ਕਾਨੂੰਨ ਦੇ ਅਨੁਸਾਰ ਉਸਨੇ ਆਸਟ੍ਰੇਲੀਆ ਦੀ ਸਰਕਾਰ ਨੂੰ ਟੈਕਸ ਦੇਣਾ ਬੰਦ ਕਰ ਦਿੱਤਾ। ਇਸ ਤਰ੍ਹਾਂ ਲਗਭਗ 50 ਸਾਲ ਤੱਕ ਉਹ ਆਸਟ੍ਰੇਲੀਆ ਤੋਂ ਵੱਖ ਹੋ ਕੇ ਆਸਟ੍ਰੇਲੀਆ ਦੇ ਵਿੱਚ ਹੀ ਇੱਕ ਹੋਰ ਆਜ਼ਾਦ ਦੇਸ਼ ਬਣਾ ਕੇ ਰਿਹਾ ਅਤੇ 13 ਫਰਵਰੀ 2019 ਨੂੰ ਲਿਓਨਾਰਡ ਕੈਸਲੇ ਦੀ ਮੌਤ ਹੋ ਗਈ। ਇਹ ਤਾਂ ਸੀ ਆਸਟ੍ਰੇਲੀਆ ਦੇ ਇੱਕ ਕਿਸਾਨ ਦੀ ਕਹਾਣੀ, ਪਰ ਹੋਰ ਕਈ ਦੇਸ਼ ਵੀ, ਜਿਵੇਂ ਕਿ ਭਾਰਤ, ਨੀਦਰਲੈਂਡ, ਫਰਾਂਸ ਅਤੇ ਯੂਰਪ ਦੇ ਕਈ ਦੇਸ਼ਾਂ ਦੇ ਕਿਸਾਨ ਵੀ ਖੇਤੀ ਕਾਨੂੰਨਾਂ ਦੇ ਵਿਰੁੱਧ ਸੜਕਾਂ ਤੇ ਉਤਰੇ ਹੋਏ ਹਨ। ਆਖਿਰ ਸਰਕਾਰਾਂ ਅਜਿਹਾ ਕਿਉਂ ਕਰ ਰਹੀਆਂ ਹਨ? ਇਸ ਦਾ ਕੀ ਕਾਰਨ ਹੈ? ਇਸ ਦਾ ਕਾਰਨ ਹੈ ਦੁਨੀਆ ਦਾ ਢਿੱਡ ਭਰਨ ਵਾਲੇ ਕਿਸਾਨਾਂ ਤੋਂ ਜ਼ਮੀਨਾਂ ਖੋਹ ਕੇ ਕਾਰਪੋਰੇਟ ਨੂੰ ਦੇ ਕੇ ਕਿਸਾਨਾਂ ਨੂੰ ਖੇਤਾਂ ਵਿੱਚੋਂ ਕੱਢ ਕੇ ਸ਼ਹਿਰਾਂ ਵਿੱਚ ਮਜ਼ਦੂਰ ਬਣਾਉਣਾ। ਇੱਕ ਪਾਸੇ ਤਾਂ ਕਾਰਪੋਰੇਟ ਕਿਸਾਨਾਂ ਦੀਆਂ ਜ਼ਮੀਨਾਂ ਦੱਬ ਰਿਹਾ ਹੈ ਅਤੇ ਦੂਜੇ ਪਾਸੇ ਉਹ ਨਕਲੀ ਮੀਟ, ਦੁੱਧ ਅਤੇ ਹੋਰ ਖਾਣ ਪੀਣ ਵਾਲੀਆਂ ਚੀਜ਼ਾਂ ਬਣਾ ਕੇ ਲੋਕਾਂ ਦੀ ਸਿਹਤ ਨਾਲ ਖਿਲਵਾੜ ਕਰਨਾ ਚਾਹੁੰਦੇ ਹਨ। ਕੁਝ ਦੇਸ਼ਾਂ ਵਿੱਚ ਤਾਂ ਇਹ ਚੀਜ਼ ਨੂੰ ਮਨਜ਼ੂਰੀ ਵੀ ਮਿਲ ਚੁੱਕੀ ਹੈ। ਜੇਕਰ ਅਜਿਹਾ ਸਾਡੇ ਦੇਸ਼ ਵਿੱਚ ਹੁੰਦਾ ਹੈ ਤਾਂ ਇਹ ਸੋਚਿਆ ਵੀ ਨਹੀਂ ਜਾ ਸਕਦਾ ਕਿ ਸਾਡੇ ਬੱਚਿਆਂ ਦਾ ਆਉਣ ਵਾਲਾ ਭਵਿੱਖ ਕਿੰਨਾ ਖਤਰਨਾਕ ਹੋ ਸਕਦਾ ਹੈ। ਇਸ ਲਈ ਸਾਨੂੰ ਲੋੜ ਹੈ ਇਕੱਠੇ ਹੋ ਕੇ ਆਪਣੀ ਹੋਂਦ ਨੂੰ ਬਚਾਉਣ ਦੀ ਅਤੇ ਕਿਸਾਨ ਵੀਰਾਂ ਦਾ ਸਾਥ ਦੇਣ ਦੀ। ਇਸ ਵੀਡੀਓ ਨੂੰ ਹਰ ਇੱਕ ਸੱਜਣ ਮਿੱਤਰ ਨਾਲ ਜ਼ਰੂਰ ਸਾਂਝਾ ਕਰਨਾ। ਧੰਨਵਾਦ ਜੀ।